YouTube channel ਬਣਾਉਣਾ ਸੌਖਾ, ਪਰ ਉਹਨੂੰ ਚਲਾਉਣਾ ਓਨਾ ਹੀ ਔਖਾ ਗਾ। ਪਰ ਜੇਕਰ ਤੁਸੀਂ ਮੇਰੇ ਦੱਸੇ ਮੁਤਾਬਕ ਇਹ 6 ਸਟੈਪ ਕੰਪਲੀਟ ਕਰਦੇ ਹੋ ਤਾਂ ਚੈਨਲ ਚਲਾਉਣਾ ਵੀ ਸੌਖਾ ਹੋ ਜੂ ਤੇ ਨਾਲ ਦੀ ਨਾਲ ਕਮਾਈ ਵੀ ਤੁਹਾਨੂੰ ਉਹਦੇ ਉੱਤੇ ਹੋਊ। ਬਹੁਤ ਸਾਰੇ ਲੋਕ ਚੈਨਲ ਬਣਾ ਲੈਂਦੇ ਆ, ਪਰ ਹੌਲੀ ਹੌਲੀ ਜਦੋਂ ਵੀਡੀਓ ਅਪਲੋਡ ਕਰਦੇ ਆ ਉਹਨਾਂ ਨੂੰ ਵਿਊ ਨਹੀਂ ਆਉਂਦੇ ਤੇ ਥੱਕ ਹਾਰ ਕੇ ਨਿਰਾਸ਼ ਹੋ ਕੇ ਚੈਨਲ ਨੂੰ ਅਕਸਰ ਹੀ ਬੰਦ ਕਰ ਦਿੰਦੇ ਆ। ਵਿੱਚ ਕਈ ਲੋਕ ਕਹਿਣਗੇ ਕਿ ਤੁਹਾਡੇ ਵੀ ਜਿਹੜੇ ਉਹ ਵਿਊ ਨਹੀਂ ਆ ਰਹੇ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਲਾਸਟ 24 ਘੰਟਿਆਂ ਦੇ ਵਿੱਚ ਆਪਣੇ ਇਸ ਚੈਨਲ ਦੇ 300 ਸਬਸਕ੍ਰਾਈਬਰ ਪੂਰੇ ਵੀ ਹੋ ਚੁੱਕੇ ਆਗੇ ਤੇ ਨਾਲ ਦੀ ਨਾਲ ਮੈਂ ਅਦਰ ਚੈਨਲ ਦੇ ਉੱਤੇ ਵੀ ਕੰਮ ਕਰ ਰਿਹਾ, ਜਿਨ੍ਹਾਂ ਦਾ ਕਿ ਇਹ ਸਬੂਤ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਤਾਂ ਲਗਭਗ ਮੈਂ ਬਹੁਤ ਸਮੇਂ ਦਾ YouTube ਦੇ ਉੱਤੇ, Facebook ਦੇ ਉੱਤੇ ਕੰਮ ਕਰ ਰਿਹਾ ਹੈਗਾ। ਇਹ ਮੇਰਾ ਪਲੇ ਬਟਨ ਆ ਇੱਕ ਅਦਰ ਚੈਨਲ ਦਾ, ਬਠਿੰਡੇ ਵਾਲੇ ਨਾਂ ਤੋਂ ਜਿਹੜਾ ਚੈਨਲ ਮੇਰਾ ਚੱਲ ਰਿਹਾ ਹੈਗਾ। ਬਾਕੀ ਮੇਰੇ Facebook ਦੇ ਉੱਤੇ ਵੀ 4 ਲੱਖ ਦੇ ਕਰੀਬ ਫੋਲੋਵਰ ਹੈਗੇ ਆ ਤੇ ਚੰਗੇ ਖਾਸੇ ਮੈਨੂੰ ਵਿਊ ਆਉਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਕੀ ਸਿੱਖਿਆ ਇੰਨੇ ਸਮੇਂ ਦੇ ਵਿੱਚ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆਗਾ, ਤਾਂ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਵਰਤ ਕੇ ਅੱਗੇ ਜਾ ਸਕੋ, ਆਪਣੇ ਵਧੀਆ ਵਿਊ ਵੀ ਲਿਆ ਸਕਦੇ ਹੋ ਤੇ ਵਧੀਆ ਕਮਾਈ ਵੀ ਕਰ ਸਕਦੇ ਹੋ। ਹੌਲੀ ਹੌਲੀ ਕੋਈ ਵੀ ਚੀਜ਼ ਹੁੰਦੀ ਹੈ, ਉਹਦੀ ਛੋਟੇ ਤੋਂ ਹੀ ਸ਼ੁਰੂਆਤ ਹੁੰਦੀ ਆ। ਤਾਂ ਇਹਦੀ ਸ਼ੁਰੂਆਤ ਮੈਂ 0 ਸਬਸਕ੍ਰਾਈਬਰ ਤੋਂ ਕੀਤੀ ਸੀ। 24 ਘੰਟਿਆਂ ਦੇ ਵਿੱਚ 300 ਸਬਸਕ੍ਰਾਈਬਰ ਜਿਹੜੇ ਉਹ ਕੰਪਲੀਟ ਕਰ ਲਏ ਤੇ ਬਾਕੀ ਦੇ ਟਾਰਗੇਟ ਵੀ ਅਚੀਵ ਹੋ ਜਾਣਗੇ। ਤੇ ਬਾਕੀ ਨਾਲ ਨਾਲ ਮੈਂ ਸਿੱਖਣਾ ਤੇ ਨਾਲ ਨਾਲ ਤੁਹਾਨੂੰ ਸਿਖਾਉਣਾ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਤਾਂ ਪੰਜ ਚੀਜ਼ਾਂ ਨੇ ਜਿਹੜੀਆਂ ਲੋਕ ਮਿਸ ਕਰ ਜਾਂਦੇ ਨੇ ਤੇ ਛੇਵਾਂ ਜਿਹੜਾ ਉਹ ਤੁਹਾਡੇ ਲਈ ਬੋਨਸ ਟਿਪ ਆ। ਤਾਂ ਵੀਡੀਓ ਪੂਰੀ ਵੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਸਮਝ ਲੱਗ ਜੂ। ਬਹੁਤ ਹੀ ਸੌਖੇ ਤੇ ਸਰਲ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਆਪਾਂ ਸਮਝਾਵਾਂਗੇ। ਤਾਂ ਸਾਰੇ ਲੋਕ ਪੰਜ ਸਟੈਪਾਂ ਦੇ ਵਿੱਚੋਂ ਤਿੰਨ ਸਟੈਪ ਹੀ ਕੰਪਲੀਟ ਕਰਦੇ ਆ, ਤੀਜਾ ਤੇ ਪੰਜਵਾਂ ਅਕਸਰ ਹੀ ਮਿਸ ਕਰ ਦਿੰਦੇ ਆ। ਤਾਂ ਵੀਡੀਓ ਪੂਰੀ ਵੇਖ ਲਿਓ। ਹੁਣ ਪਹਿਲਾ ਸਟੈਪ ਕੀ ਆ ਜਿਹੜਾ ਆਪਾਂ ਨੂੰ ਕੰਪਲੀਟ ਕਰਨਾ ਚਾਹੀਦਾ? ਇੱਕ ਕੈਟਾਗਰੀ, ਜਿਹੜੀ ਕਿ ਆਪਾਂ ਮਿਸ ਕਰ ਦਿੰਦੇ ਆ। ਕੋਈ ਵੀ ਚੈਨਲ ਬਣਾਉਣਾ ਜਾਂ ਕੋਈ ਵੀ ਕੰਮ ਸ਼ੁਰੂ ਕਰਨਾ ਤਾਂ ਉਹਦੀ ਇੱਕ ਕੈਟਾਗਰੀ ਜ਼ਰੂਰ ਹੁੰਦੀ ਆ, ਤਾਂ ਉਹ ਚੀਜ਼ ਨੂੰ ਸਾਰੇ ਹੀ ਮਿਸ ਕਰ ਦਿੰਦੇ ਆ। ਕੈਟਾਗਰੀ ਮਤਲਬ ਕਿ ਆਪਾਂ ਕਿਸ ਟੌਪਿਕ ਦੀਆਂ ਵੀਡੀਓ ਬਣਾਉਣੀਆਂ। ਤਾਂ ਵੀਡੀਓ ਦੇ ਵੀ ਟੌਪਿਕ ਅਲੱਗ-ਅਲੱਗ ਹੁੰਦੇ ਆ। ਜਿਵੇਂ ਇਸ ਵੀਡੀਓ ਦੇ ਵਿੱਚ ਮੈਂ ਟੈਕ ਜਾਂ ਫਿਰ ਇਨਫੋਰਮੇਸ਼ਨ ਦੀ ਗੱਲ ਕਰ ਰਿਹਾ ਹੈਗਾ। ਦੂਸਰੀ ਕੈਟਾਗਰੀ ਆ ਜਾਂਦੀ ਹੈ ਬਲੌਗਿੰਗ, ਯਾਨੀ ਕਿ ਜਿਹਦੇ ਵਿੱਚ ਆਪਾਂ ਬਲੌਗ ਟਾਈਪ ਵੀਡੀਓ ਬਣਾ ਸਕਦੇ ਹਾਂ ਆਪਣੀ ਲਾਈਫ ਦੇ ਬਾਰੇ। ਤਾਂ ਅਗਲੀ ਕੈਟਾਗਰੀ ਆ ਜਾਂਦੀ ਹੈ ਖੇਤੀਬਾੜੀ, ਕਿਸੇ ਪਸ਼ੂਆਂ ਰਿਲੇਟਡ ਜਾਂ ਫਿਰ ਕੋਈ ਇਨਫੋਰਮੇਸ਼ਨ ਰਿਲੇਟਡ ਜਾਂ ਫਿਰ ਕੋਈ ਕਾਰ ਬਾਜ਼ਾਰ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਉਹ ਕੈਟਾਗਰੀ ਹੋ ਸਕਦੀ ਆ। ਤਾਂ ਕਈ ਲੋਕ ਇਹ ਕੈਟਾਗਰੀ ਸਿਲੈਕਟ ਹੀ ਨਹੀਂ ਕਰਦੇ, ਉਹ ਸਿਰਫ ਮਿਕਸ ਚੀਜ਼ਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ। ਕਦੇ ਕੋਈ ਗਾਣਾ ਲਾ ਕੇ ਵੀਡੀਓ ਪਾ ਦਿੰਦਾ, ਕਦੇ ਕੋਈ ਕਿਸੇ ਚੀਜ਼ ਦੀ, ਕਦੇ ਕੋਈ ਕਿਸੇ ਚੀਜ਼ ਦੀ। ਇਸ ਤਰੀਕੇ ਉਹ YouTube channel ਨਹੀਂ ਰਹਿ ਜਾਂਦਾ, ਉਹ ਇੱਕ ਤਰ੍ਹਾਂ ਦੀ ਖਿਚੜੀ ਬਣ ਜਾਂਦਾ ਗਾ। ਤਾਂ ਪਹਿਲੀ ਵੀਡੀਓ ਸਭ ਤੋਂ ਜ਼ਿਆਦਾ ਮੇਨ ਹੁੰਦੀ ਹੈ YouTube ਦੇ ਉੱਤੇ। ਜਦੋਂ ਵੀ ਕੋਈ ਚੈਨਲ ਬਣਾਉਂਦਾ ਗਾ, ਸਭ ਤੋਂ ਪਹਿਲੀ ਵੀਡੀਓ ਤੋਂ ਹੀ YouTube ਦਾ ਜਿਹੜਾ ਸਿਸਟਮ ਆ, ਐਲਗੋਰਿਦਮ ਆ, ਉਹ ਸਿਲੈਕਟ ਕਰ ਲੈਂਦਾ ਕਿ ਇਹ ਕਿਸ ਰੀਚ ਦੇ ਉੱਤੇ ਕੰਮ ਕਰ ਰਿਹਾ, ਕਿਸ ਕੈਟਾਗਰੀ ਦੇ ਉੱਤੇ ਕੰਮ ਕਰ ਰਿਹਾ ਤੇ ਕਿਸ ਵੀਡੀਓ ਦੇ ਵਿੱਚ ਇਹਨੂੰ ਰੈਕਮੈਂਡ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਕਈ ਵਾਰ ਵੱਡੀਆਂ ਵੀਡੀਓ ਤੇ ਜ਼ਿਆਦਾ